ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿਸ ਤਰ੍ਹਾਂ ਆਪਸੀ ਫੁੱਟ ਦਾ ਸ਼ਿਕਾਰ ਹੋਈ ਹੈ ਕਾਫੀ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ, ਭਾਵੇਂ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਤੀਜੀ ਵਾਰ ਪ੍ਰਧਾਨ ਬਣ ਗਏ ਨੇ, ਲੇਕਿਨ ਫਿਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਪੰਜ ਮੈਂਬਰੀ ਕਮੇਟੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਦਾ। ਇਹੀ ਰੌਲਾ ਹੁਣ ਚੱਲ ਰਿਹਾ ਹੈ Congress ਪਾਰਟੀ ਦੇ ਵਿੱਚ। Congress ਪਾਰਟੀ ਦੁਫਾੜ ਹੋ ਗਈ ਹੈ। Congress ਪਾਰਟੀ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਯਾਨੀ ਕਿ ਆਪੋ ਆਪਣੇ ਆਪੋ ਆਪਣੇ ਨੂੰ ਉੱਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਇਹ ਸਾਰੇ ਹੀ Congress ਪਾਰਟੀ ਦੇ ਵਰਕਰ। ਜੇ ਗੱਲ ਕਰੀਏ ਰਾਣਾ ਗੁਰਜੀਤ ਦੀ, ਰਾਣਾ ਗੁਰਜੀਤ ਨੇ ਤਾਂ ਆਪ ਆਪਣੀ ਸਟੇਜ ਲਗਾ ਲਈ ਜਦੋਂ ਰਾਜਾ ਵੜਿੰਗ ਵੱਲੋਂ ਸੁਲਤਾਨਪੁਰ ਦੇ ਵਿੱਚ, ਕਪੂਰਥਲਾ ਦੇ ਵਿੱਚ ਰੈਲੀ ਕੱਢੀ ਜਾ ਰਹੀ ਸੀ। ਕੀ ਰਾਣਾ ਗੁਰਜੀਤ ਸਿੰਘ ਦਾ ਇਹ ਫਰਜ਼ ਬਣ ਨਹੀਂ ਬਣਦਾ ਸੀ ਕਿ ਉਹ ਸਾਥ ਦੇਵੇ ਸੂਬਾ ਪ੍ਰਧਾਨ ਰਾਜਾ ਵੜਿੰਗ ਦਾ? ਲੇਕਿਨ ਰਾਣਾ ਗੁਰਜੀਤ ਨੇ ਆਪਣੀ ਮਨਮਰਜ਼ੀ ਕਰਕੇ ਇੱਕ ਸਿਆਸੀ ਸਟੇਜ ਲਗਾ ਲਈ। ਲੇਕਿਨ ਜਦੋਂ ਰਾਜਾ ਵੜਿੰਗ ਹੁਣ ਭਾਰਤ ਭੂਸ਼ਣ Ashu ਦੇ ਘਰ ਗਿਆ, ਜਦੋਂ ਉਹਨਾਂ ਨੂੰ ਟਿਕਟ ਮਿਲੀ ਸੀ, ਤੇ ਭਾਰਤ ਭੂਸ਼ਣ Ashu ਨੇ ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ। ਹਲਕਾ ਲੁਧਿਆਣਾ ਪੱਛਮੀ ਜਿਹੜਾ ਹੈ ਕਿੱਡਾ ਕੁ ਵੱਡਾ ਹੈ, ਭਾਵੇਂ ਇਨਫੋਰਮ ਨਹੀਂ ਕੀਤਾ ਗਿਆ ਰਾਜਾ ਵੜਿੰਗ ਵੱਲੋਂ, ਲੇਕਿਨ ਭਾਰਤ ਭੂਸ਼ਣ Ashu ਦਾ ਫਰਜ਼ ਬਣਦਾ ਸੀ ਕਿ ਬੇਰੰਗ ਨਾ ਮੋੜਦਾ ਰਾਜਾ ਵੜਿੰਗ ਨੂੰ। ਐਟਲੀਸਟ ਉਹ ਪ੍ਰਧਾਨ ਨੇ, ਉਸ ਦੀ ਰਿਸਪੈਕਟ ਕਰਨਾ ਭਾਰਤ ਭੂਸ਼ਣ Ashu ਦੀ ਜਿਹੜੀ ਹੈ ਉਹ ਇੱਕ ਪ੍ਰਾਇਓਰਟੀ ਬਣਦੀ ਹੈ। ਲੇਕਿਨ ਜੇ ਗੱਲ ਕਰੀਏ ਭਾਰਤ ਭਾਰਤ ਭੂਸ਼ਣ Ashu ਦੀ, ਭਾਰਤ ਭੂਸ਼ਣ Ashu ਕਿਹੜਾ ਕਿਸੇ ਤੋਂ ਘੱਟ ਨੇ? ਆ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਵਿੱਚ ਸਾਰੇ ਵੱਡੇ ਆਗੂ ਗਏ ਚੰਡੀਗੜ੍ਹ, ਪ੍ਰੋਟੈਸਟ ਕੀਤਾ ਸੂਬੇ ਦੀ ਸਰਕਾਰ ਦਾ, ਲੇਕਿਨ ਭਾਰਤ ਭੂਸ਼ਣ Ashu ਟਸ ਤੋਂ ਮਸ ਨਹੀਂ ਹੋਏ। ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਰਾਣਾ ਗੁਰਜੀਤ, ਰਾਜਾ ਵੜਿੰਗ, ਸੁਖਪਾਲ ਸਿੰਘ ਖਹਿਰਾ ਅਤੇ ਸਮੇਤ ਪ੍ਰਤਾਪ ਸਿੰਘ ਬਾਜਵਾ ਦਾ ਪਰਿਵਾਰ ਉੱਥੇ ਸੀ ਜਦੋਂ ਵਿਰੋਧ ਕਰ ਰਹੇ ਸੀ, ਜਦੋਂ ਪੁੱਛਗਿੱਛ ਹੋ ਰਹੀ ਸੀ ਸੀਬੀਆਈ ਸੀਬੀਆਈ ਵਾਲਿਆਂ ਵੱਲੋਂ ਪ੍ਰਤਾਪ ਸਿੰਘ ਬਾਜਵਾ ਦੀ। ਲੇਕਿਨ Ashu, ਭਾਰਤ ਭੂਸ਼ਣ Ashu ਦਾ ਵੀ ਉੱਥੇ ਜਾਣਾ ਬਣਦਾ ਸੀ। ਭਾਰਤ ਭੂਸ਼ਣ Ashu ਇੰਨੇ ਵੀ ਨਹੀਂ ਬੀਜੀ, ਹਾਲਾਂਕਿ ਜਿਮਨੀ ਚੋਣ ਦਾ ਬਿਗਲ ਨਹੀਂ ਵੱਜਿਆ, ਭਾਵੇਂ Congress ਪਾਰਟੀ ਨੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ, ਲੇਕਿਨ ਫਰਜ਼ ਬਣਦਾ ਸੀ ਉਹ ਇੱਕ ਵੱਡੇ Congress ਪਾਰਟੀ ਦੇ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਵੱਡੇ ਆਗੂ ਨੇ। ਇਹ ਚੱਲ ਕੀ ਰਿਹਾ ਹੈ? ਰਾਣਾ ਗੁਰਜੀਤ ਸਿੰਘ ਆਪਣੀ ਮਰਜ਼ੀ ਕਰ ਰਿਹਾ ਹੈ। ਸੁਖਪਾਲ ਸਿੰਘ ਖਹਿਰਾ ਕਹਿੰਦਾ ਹੈ ਕਿ ਰਾਣਾ ਗੁਰਜੀਤ ਸਿੰਘ ਨੇ ਭਾਰਤੀ ਜਨਤਾ ਪਾਰਟੀ ਦੇ ਨੇ।
ਉਧਰ ਜਿਹੜੇ ਭਾਰਤ ਭੂਸ਼ਣ Ashu ਨੇ, ਉਹ ਸਵੀਕਾਰ ਨਹੀਂ ਕਰ ਰਹੇ ਰਾਜਾ ਵੜਿੰਗ ਨੂੰ, ਉਹ ਚਰਨਜੀਤ ਸਿੰਘ ਚੰਨੀ ਦੇ ਪਿੱਛੇ ਨੇ। ਚਰਨਜੀਤ ਸਿੰਘ ਚੰਨੀ ਜਾਂ ਰਾਣਾ ਗੁਰਜੀਤ ਜਾਂ ਪ੍ਰਗਟ ਸਿੰਘ, ਉਹ ਉਹਨਾਂ ਨੂੰ ਕਰ ਰਹੇ ਨੇ। ਜਿਹੜੇ ਪ੍ਰਗਟ ਸਿੰਘ ਤੇ ਰਾਣਾ ਗੁਰਜੀਤ ਸਿੰਘ ਨੇ, ਉਹ ਜਿਹੜਾ ਹੈ ਤੰਜ ਕੱਸ ਰਹੇ ਨੇ ਰਾਜਾ ਵੜਿੰਗ ਤੇ ਕਿ ਇਹ ਪ੍ਰਧਾਨਗੀ ਦੇ ਯੋਗ ਨਹੀਂ। ਇਹ ਚੱਲ ਕੀ ਰਿਹਾ ਹੈ? ਜੇਕਰ ਇਸ ਤਰ੍ਹਾਂ ਇਹਨਾਂ ਦੇ ਵਿੱਚ ਚੱਲਦਾ ਰਿਹਾ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਬਣਨੀ ਬੜੀ ਮੁਸ਼ਕਲ ਹੋ ਜਾਣੀ ਹੈ। ਹਾਲਾਂਕਿ ਲੋਕ ਕਹਿੰਦੇ ਨੇ ਕਿ ਜੇਕਰ ਚਰਨਜੀਤ ਸਿੰਘ ਚੰਨੀ ਨੂੰ ਹੁਣ ਤੋਂ ਹੀ ਮੁੱਖ ਮੰਤਰੀ ਦੇ ਨਾਮ ਦੇ ਉੱਤੇ ਮੋਹਰ ਲਗਾ ਦਿੱਤੀ ਜਾਵੇ, ਚਿਹਰਾ ਬਣਾ ਦਿੱਤਾ ਜਾਵੇ, ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਜਿੱਤਣੀਆਂ ਆਸਾਨ ਹੋ ਜਾਣਗੀਆਂ। ਪਰ ਪੰਜਾਬੀਓ, ਇੱਥੇ ਤਾਂ ਇਹਨਾਂ ਦੇ ਆਪ ਦੇ ਰੌਲੇ ਨਹੀਂ ਖਤਮ ਹੋ ਰਿਹਾ। ਇੱਕ ਇੱਕ ਦੂਜੇ ਨੂੰ ਨੀਵਾਂ, ਆਪਣੇ ਆਪ ਨੂੰ ਉੱਚਾ ਕਰਨ ਦੀ ਪਿਰਤ ਜਿਹੜੀ ਹੈ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ Congress ਪਾਰਟੀ ਦੇ ਵਿੱਚ। ਆਪਸੀ ਫੁੱਟ ਦਾ ਸ਼ਿਕਾਰ ਧੜੇਬਾਜ਼ੀਆਂ ਹੁਣ ਬਣ ਗਈਆਂ ਨੇ। Congress ਪਾਰਟੀ ਵਿੱਚ ਕੀ ਬਣੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ? ਧੰਨਵਾਦ।